ਸਾਰੇ ਦੇਖੋ ਇਹ ਇਹਦੇ ਵਿੱਚ ਮੈਂ ਗੱਲ ਨਹੀਂ ਸਾਰੇ ਲੱਗੇ ਹੋਏ ਆਂ ਹਰ ਬੰਦੇ ਦੀ ਆਪਣੀ ਹੈਸੀਅਤ ਹੁੰਦੀ ਹੈ ਜਿਦੀ ਜਿੰਨੀ ਕੋ ਹਿੰਮਤ ਹੈ ਸਮਰੱਥਾ ਹੈ ਉਹ ਲੱਗਿਆ ਹੋਇਆ ਹੈ ਔਰ ਹੋ ਹੀ ਜਾਂਦਾ ਚਲੋ ਮਹਾਰਾਜ ਦੀ ਕਿਰਪਾ ਨਾਲ ਸਭ ਅਸੀਂ ਸਾਰੇ ਕਰਦੇ ਰਹਿਵਾਂਗੇ ਹੌਲੀ ਹੌਲੀ ਓਵਰਾਲ ਪੰਜਾਬ ਚ ਕੀ ਹਾਲ ਹੈ ਜੇ ਮੈਂ ਤਾਂ ਬਾਹਰੋਂ ਆਇਆ ਜੀ ਮੈਂ ਤਾਂ ਹੁਣ ਪਹੁੰਚਿਆ ਆ ਜੀ ਹੁਣ ਨਿਕਲਾਂਗੇ ਅਸੀਂ ਹੌਲੀ ਹੌਲੀ ਇਸ ਤਰ੍ਹਾਂ ਦਾ ਮਨ ਬਣਾਇਆ ਤਾਂ ਕਿਸ ਤਰ੍ਹਾਂ ਦੀ ਲੋਕਾਂ ਦੀ ਸੇਵਾ ਦੀ ਮੰਗ ਕਿਸ ਤਰ੍ਹਾਂ ਦੀ ਆ ਵੀ ਸੇਵਾ ਵੈਸੇ ਤਾਂ ਬੋਗਤਦਾਨ ਹੁੰਦਾ ਔਰ ਹੁਣ ਸਮਾਜ ਇਦਾਂ ਦਾ ਹੋ ਗਿਆ ਵੀ ਤੋਂ ਤੁਹਾਨੂੰ ਪਤਾ ਨਹੀਂ ਕਿਵੇਂ ਸ਼ਰ ਲੱਗ ਗਈ ਮੈਂ ਤਾਂ ਅਜੇ ਤਾਂ ਇਹ ਇਹਨਾਂ ਦੇ ਸੱਜਣ ਦਿਲੰਦਰ ਮੇਲੇ ਸੀ ਦੋ ਤਿੰਨ ਨੌਜਵਾਨ ਪੱਤਰਕਾਰ ਉਹ ਨਾਲ ਤੁਰੇ ਮਹਿਦਤੀ ਰਹਿੰਦੇ ਆ ਕੋਈ ਇਹ ਠੀਕ ਆ ਕੋਈ ਯਾਰੀ ਦੀ ਹਾਂ ਲੱਗੀ ਰਹੀ ਇਹ ਤਾਂ ਫੁੱਪਾ ਜੀ ਤੇ ਜਦੋਂ ਤਾਂ ਗੌਲ ਪੰਗਾ ਤੋਂ ਲੱਗਾ ਪਹਿਲਾਂ মিডিਆ ਸੀ ਸੁਣਦਾ ਤੁਹਾਨੂੰ ਪਤਾ ਲੱਗਿਆ ਗੌਲ ਤੋਂ ਪਹਿਲਾਂ ਦੇ ਮੀਡੀਆ ਵੀ ਜੇ ਵਾਲੇ ਪਾਸੇ ਤਾਂ ਗੌਣ ਤੋਂ ਪਹਿਲਾਂ ਪਹਿਲਾਂ ਪਤਾ ਨਹੀਂ ਸੀ ਲੱਗਦਾ ਬਹੁਤ ਵੈਸੇ ਮੀਡੀਆ ਵੀ ਜਲਦੀ ਹੈ ਜੀ ਜਿਹੜਾ ਹਾਈਲਾਈਟ ਹੋਏਗਾ ਤੇ ਮੈਂ ਬਹੁਤ ਨਹੀਂ ਮੈਂ ਚਾਹੁੰਦਾ ਨਹੀਂ ਮੈਂ ਤਾਂ ਪਿੱਛੇ ਵਾਲਾ ਜੀ ਅੱਜ ਵਰਦੇ ਜੀ ਚੈੱਕ ਕਰ ਲੇਗੇ ਰਹਿਣਗੇ ਕੁੱਝ ਇਹ ਪੰਜਾਬ ਵਾਲੇ ਹੋਏ ਬਹੁਤ ਮੋਸਮ ਅਮਨ ਬਹੁਤ ਸਰੰਦਰ ਕਹਿੰਦੇ